ਜਦੋਂ ਉਹ ਵਿਆਹ ਕੇ ਆਈ ਸੀ ਲੜਕੀ, ਉਸ ਵੇਲੇ ਗੱਲ ਕਰਦੇ, ਖਰਚਾ ਕਿੰਨਾ ਕੁ ਹੁਣ ਤੱਕ ਲੱਗ ਗਿਆ ਹੋਣਾ ਤੁਹਾਡਾ ਜਿਵੇਂ?
ਤਕਰੀਬਨ 28 ਲੱਖ ਰੁਪਈਆ ਸੀ, ਜਾਣੀ ਕੁੱਲ ਖਰਚਾ, ਟੋਟਲ ਸਾਰਾ ਖਰਚਾ 28 ਲੱਖ ਰੁਪਈਆ ਆ ਗਿਆ ਸੀ ਇਹਦੀ ਪੜ੍ਹਾਈ ਤੇ ਜੀ।
28 ਲੱਖ ਫਿਰ ਲਿਆਂਦਾ ਕਿੱਥੋਂ ਸੀ ਫਿਰ ਇਹ?
ਜ਼ਮੀਨ ਵੇਚੀ ਸੀਗੀ, ਸਾਡੇ ਕੋਲੇ ਰਜਿਸਟਰੀਆਂ ਪਈਆਂ ਨੇ, ਜਿਹਨੇ ਇਹਨਾਂ ਕੋਲੋਂ ਮੁੰਡਿਆਂ ਨੇ ਜ਼ਮੀਨ ਵੇਚੀ ਹੈ, ਉਹਨਾਂ ਦੇ ਬਿਆਨ ਵੀ ਦਰਜ ਕਰਵਾ ਦੇਵਾਂਗੇ ਕੱਲ੍ਹ ਨੂੰ ਕੋਰਟ ਵਿੱਚ ਜ਼ਰੂਰਤ ਪਈ ਤਾਂ। ਉਹ ਕਾਗਜ਼ ਵੀ ਦਿਖਾਵਾਂਗੇ ਵੀ ਆਹ ਦੇਖੋ, ਇੰਨੀ ਜ਼ਮੀਨ ਇਹਨਾਂ ਨੂੰ ਵੇਚੀ ਹੈ, ਇੰਨੀ ਇਹਨਾਂ ਨੂੰ ਵੇਚੀ ਹੈ।
ਕਿੰਨੇ ਕਿੰਨੇ ਕਿੱਲੇ ਸੀ ਤੁਹਾਡੇ ਕੋਲ?
ਸਾਡੇ ਕੋਲ 2.5 ਕਿੱਲੇ ਸੀ।
2.5 ਕਿੱਲੇ ਵੇਚ ਤੇ ਹੁਣ ਕੁਝ ਨਹੀਂ ਹੈਗਾ ਕੋਲ?
ਹੁਣ ਸਾਡੇ ਬਸ ਹਾਂ ਜੀ, ਵਿੱਘਾ ਡੇਢ ਵਿੱਘਾ ਹੀ ਰਹਿ ਗਈ ਆ, ਮਤਲਬ ਖਤਮ ਹੀ ਆ ਸਾਰੀ ਮੰਨ ਲਓ।
ਜਿਵੇਂ ਪ੍ਰਸ਼ਾਸਨ ਤੋਂ ਇੱਕ ਉਮੀਦ ਹੁੰਦੀ ਹੈ ਕਿ ਸਾਨੂੰ ਮਾਣਯੋਗ ਅਦਾਲਤ ਤੋਂ ਬਹੁਤ ਹੁੰਦੀ ਹੈ ਵੀ ਸਾਡੇ ਜਿਹੜੀ ਮਾਣਯੋਗ ਅਦਾਲਤ ਹੈ ਸਾਨੂੰ ਇਨਸਾਫ ਦੇਊਗੀ ਨਾ, ਤਾਂ ਉਮੀਦ ਕੀ ਜਤਾਈ ਜਾਂਦੀ ਹੈ ਵੀ ਇਹ ਕੇਸ ਨੂੰ ਲੈ ਕੇ?
ਉਮੀਦ ਤਾਂ ਅਸੀਂ ਇਹੀ ਜਤਾਉਂਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੋਈ ਅਸੀਂ ਖਰਚਾ ਵੀ ਕਰ ਬੈਠੇ ਤਾਂ ਬੱਚਾ ਵੀ ਬਾਹਰ ਨਹੀਂ ਗਿਆ, ਠੀਕ ਹੈ ਜੀ, ਵੀ ਸਾਨੂੰ ਜੋ ਵੀ ਜਾਣੀ ਅਦਾਲਤ ਇਨਸਾਫ ਦਿਵਾਊਗੀ, ਅਸੀਂ ਉਹ ਮਨਜ਼ੂਰ ਕਰ ਲਾਂਗੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ ਲੁਧਿਆਣਾ ਦੇ ਮਹਿਰਨਾ ਪਿੰਡ ਦੇ ਵਿੱਚ ਮੌਜੂਦ ਹਾਂ। ਤੁਸੀਂ ਖਬਰਾਂ ਸੁਣ ਰਹੇ ਹੋਵੋਗੇ, ਕਾਫੀ ਦਿਨਾਂ ਤੋਂ ਲਗਾਤਾਰ ਚੱਲ ਰਹੀਆਂ ਨੇ, ਜਿਸ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਆਪਣੇ ਬੇਟੇ ਦਾ ਵਿਆਹ ਕਰਾਇਆ ਜਾਂਦਾ ਹੈ, ਲੜਕੀ ਦੇ ਉੱਤੇ ਖਰਚਾ ਕੀਤਾ ਜਾਂਦਾ ਹੈ, ਲੜਕੀ ਨੂੰ ਬਾਹਰਲੇ ਮੁਲਕ ਭੇਜਿਆ ਜਾਂਦਾ ਹੈ ਪੜ੍ਹਾਈ ਕਰਨ ਦੇ ਲਈ ਅਤੇ ਉਮੀਦ ਜਤਾਈ ਜਾਂਦੀ ਹੈ ਕਿ ਉਹਨਾਂ ਦੇ ਬੇਟੇ ਨੂੰ ਵੀ ਜਿਹੜੇ ਵਿਦੇਸ਼ ਬੁਲਾਇਆ ਜਾਵੇਗਾ। ਕਾਫੀ ਦੇਰ ਇੰਤਜ਼ਾਰ ਕੀਤਾ ਜਾਂਦਾ ਹੈ, ਲੇਕਿਨ ਉਹਨਾਂ ਦੇ ਬੇਟੇ ਨੂੰ ਬਾਹਰਲੀ ਕੰਟਰੀ ਦੇ ਵਿੱਚ ਆਪਣੇ ਕੋਲੋਂ ਉਹ ਲੜਕੀ ਜਿਹੜੀ ਲਾੜੀ ਹੈ ਉਹ ਨਹੀਂ ਬੁਲਾਉਂਦੀ, ਜਿਸ ਤੋਂ ਬਾਅਦ ਮਜਬੂਰਨ ਉਹਨਾਂ ਨੂੰ ਕੇਸ ਦਰਜ ਕਰਵਾਉਣਾ ਪੈਂਦਾ ਹੈ। ਔਰ ਉਹ ਲੜਕੀ ਜਦੋਂ 10 ਸਾਲਾਂ ਬਾਅਦ ਵਾਪਸ ਪਰਤਦੀ ਹੈ ਭਾਰਤ, ਤਾਂ ਏਅਰਪੋਰਟ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਗ੍ਰਿਫਤਾਰ ਕਰਕੇ ਪੁਲਿਸ ਉਸ ਨੂੰ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਇਹ ਵਾਕਿਆ ਹੋਇਆ, ਜਿਸ ਦੇ ਵਿੱਚ ਉਹਨਾਂ ਦੇ ਬੇਟੇ ਨਾਲ ਉਹਨਾਂ ਦੇ ਵਿਆਹ ਹੋਇਆ ਲੜਕੀ ਦਾ, ਲੇਕਿਨ ਲੜਕੀ ਉਸ ਨੂੰ ਵਿਦੇਸ਼ ਨਹੀਂ ਲੈ ਕੇ ਗਈ, ਇਹ ਇਲਜ਼ਾਮ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ। ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਪਿਤਾ ਜੀ ਦੇ ਨਾਲ। ਬਾਪੂ ਜੀ, ਜਿਸ ਤਰੀਕੇ ਦੇ ਨਾਲ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਤੁਹਾਡੀ ਜਿਹੜੀ ਨੂੰਹ ਹੈ ਵੀ ਏਅਰਪੋਰਟ ਤੇ ਪਹੁੰਚਦੀ ਹੈ, ਪਹੁੰਚਣ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਗ੍ਰਿਫਤਾਰ ਕਰਕੇ ਜਿਹੜਾ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਨਾ, ਤਾਂ ਪਹਿਲਾਂ ਦੱਸੋ ਕਿ ਵਾਕਿਆ ਪੂਰਾ ਕੀ ਸੀ, ਤੁਹਾਡੇ ਬੇਟੇ ਦਾ ਵਿਆਹ ਉਹ ਲੜਕੀ ਦੇ ਨਾਲ ਕਿਹੜੇ ਸੰਨ ਦੇ ਵਿੱਚ ਹੋਇਆ ਸੀ?
ਦੇਖੋ ਜੀ, ਹਮਾਰੇ ਬੇਟੇ ਦਾ ਵਿਆਹ ਲੜਕੀ ਨਾਲ 4 ਨਵੰਬਰ 1915 ਦੇ ਵਿੱਚ ਹੋਇਆ ਸੀ।
ਦੋ 2000
ਦੋ ਨਾ 2015, ਹਾਂਜੀ, 2015 ਦੇ ਵਿੱਚ। ਤੇ ਉਸ ਤੋਂ ਬਾਅਦ ਉਹ ਸਾਡੇ ਕੋਲੇ ਤਕਰੀਬਨ ਡੇਢ ਮਹੀਨੇ ਦੇ ਤਕਰੀਬਨ ਰਹੀ ਸਾਡੇ ਕੋਲ। ਉਸ ਤੋਂ ਬਾਅਦ ਚਲੋ ਉਹਦੀ ਅਸੀਂ ਪਹਿਲਾਂ ਫਾਈਲ ਲਾਈ ਸੀ ਕਿ ਚਲੋ ਵਿਦੇਸ਼ ਚਲੀ ਗਈ ਉਹ ਦਸੰਬਰ ਵਿੱਚ।
ਦਸੰਬਰ 2015 ਚ?
ਹਾਂਜੀ, 2 ਦਸੰਬਰ 2015 ਵਿੱਚ। ਪਹਿਲਾਂ ਤਾਂ ਉਹ ਸਾਨੂੰ ਵਧੀਆ ਸਾਡੇ ਨਾਲ ਜਾਣੀ ਵਿਚਰਦੀ ਰਹੀ, ਵਧੀਆ ਫੋਨ ਕਰਦੀ ਰਹੀ, ਗੱਲਾਂ ਬਾਤਾਂ ਕਰਦੀ ਰਹੀ। ਤੇ ਬਾਅਦ ਵਿੱਚ ਜਦ ਤੋਂ ਬਾਅਦ ਫਿਰ ਉਸਦੀ ਮੰਮਾ ਦਾ ਲੱਗ ਗਿਆ ਨਾ ਫੋਨ, ਉਸਨੇ ਮੰਮਾ ਨੇ ਵੀ ਬੁਲਾਇਆ ਆਪਦੀ ਨੂੰ। ਚਲੋ ਅਸੀਂ ਕਿਹਾ ਵੀ ਚੱਲ ਲੜਕੇ ਨੂੰ ਮੰਮਾ ਪਹਿਲਾਂ ਲੱਗ ਗਿਆ, ਵੀ ਚੱਲ ਲੜਕੇ ਦਾ ਬਾਅਦ ਵਿੱਚ ਲਗਾ ਦੇਣਗੇ। ਉਹਨਾਂ ਨੇ ਮੰਮੀ ਜਾ ਕੇ ਬਿਲਕੁਲ ਹੀ ਉਹਨੂੰ ਜਾਣੀ ਸਾਡੇ ਨਾਲ ਫੋਨ ਕਰਨ ਵੀ ਬੰਦ ਕਰਤਾ ਸੀ ਵੀ ਰਿਸ਼ਤਾ ਵੀ ਤੋੜਨਾ ਹੀ ਤੋੜਨਾ ਆਪਾਂ ਇਹਨਾਂ ਨੂੰ।
ਇਹ ਕੈਨੇਡਾ ਗਏ ਸੀਗੇ ਲੜਕੀ ਜਿਹੜੀ ਸੀਗੀ?
ਹਾਂ, ਲੜਕੀ ਕੈਨੇਡਾ ਗਈ ਸੀਗੀ ਜੀ, ਹਾਂ ਜੀ, ਸਰੀ ਦੇ ਵਿੱਚ ਗਈ ਸੀ ਇਹ।
ਤੇ
ਅੱਛਾ, ਤੇ ਕਿੰਨੇ ਮਹੀਨੇ ਬਾਅਦ ਕੰਟੈਕਟ ਤੋੜਿਆ ਸੀ ਉਸ ਲੜਕੀ ਨੇ?
ਇਹ ਲੜਕੀ ਨੇ ਤਕਰੀਬਨ ਅਸੀਂ 2 ਸਾਲ ਤੱਕ ਫੀਸਾਂ ਭਰੀ ਗਏ ਜੀ ਇਹਦੀਆਂ ਯੂਨੀਵਰਸਿਟੀ ਨੇ, ਜੋ ਫੀਸ ਸਾਨੂੰ ਆਉਂਦੀ ਸੀਗੀ ਸਾਨੂੰ ਫੋਨ ਕਰਨ ਦੀ ਸੀ। ਪਹਿਲਾਂ ਪਹਿਲਾਂ ਇਕੱਠੀ ਫੀਸ ਭਰੀ ਸੀ, ਉਸ ਤੋਂ ਬਾਅਦ ਜਿੰਨੀਆਂ ਫੀਸਾਂ ਬਾਅਦ ਬਾਅਦ ਅਸੀਂ ਸਾਨੂੰ ਭੇਜੀ ਗਈ। ਤੇ ਜਦੋਂ ਫੀਸਾਂ ਪੂਰੀਆਂ ਹੋ ਗਈਆਂ ਤਾਂ ਫੇਰ ਵੀ ਮਾੜਾ ਮੋਟਾ ਫੋਨ ਕਰਦੀ ਸੀ, ਵੀ ਕਹਿੰਦੀ ਸੀ ਮੇਰੇ ਕੋਲ ਟਾਈਮ ਨਹੀਂ ਫੋਨ ਕਰਨ ਦਾ। ਤੇ ਜਦੋਂ ਇਹਦੀ ਮੰਮਾ ਦਾ ਬਣ ਗਿਆ, ਇੱਕ ਭਰਾ ਦਾ ਬਣ ਗਿਆ, ਉਸ ਤੋਂ ਬਾਅਦ ਤਾਂ ਇਹਨਾਂ ਨੇ ਬਿਲਕੁਲ ਹੀ ਉਹਨੂੰ ਨਾਤਾ ਤੋੜਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ।
ਅੱਛਾ, ਤੁਸੀਂ ਜਦੋਂ ਵਿਆਹ ਕਰਵਾਇਆ ਸੀ, ਜ਼ਿਆਦਾਤਰ ਕਹਿੰਦੇ ਨੇ ਕਿ ਵੀ ਇਨਕੁਆਇਰੀ ਕਰਨੀ ਪੈਂਦੀ ਹੈ ਨਾ ਲੜਕੀ ਦੀ ਜਾਂ ਲੜਕਾ ਕੋਈ ਵੀ ਵਿਆਹੁਣਾ ਹੋਵੇ ਤਾਂ ਆਪਾਂ ਇਨਕੁਆਇਰੀ ਕਰਦੇ ਹਾਂ, ਕਿ ਤੁਸੀਂ ਇਸ ਦੇ ਬਾਰੇ ਇਨਕੁਆਇਰੀ ਕੀਤੀ ਸੀ ਕਿ ਪਹਿਲਾਂ ਵੀ ਕਿੱਥੋਂ ਦੇ ਨੇ, ਕੀ ਹੈ ਸਭ ਤੋਂ?
ਪਹਿਲਾਂ ਇੰਨਾ ਸਾਨੂੰ ਪਤਾ ਸੀਗਾ ਵੀ ਚਲੋ ਲੜਕੀ ਦੇ ਪਿਤਾ ਹੈ ਨਹੀਂ, ਵੀ ਮੰਮੀ ਨੇ ਚਲੋ ਵੀ ਪਾਲੀਆਂ ਨੇ ਬੇਟੀਆਂ ਆਪਦੇ ਆਪਣੇ ਵੀ ਕਰਿਆ ਹੋਊਗਾ, ਸਾਡਾ ਚੰਗਾ ਹੀ ਕਰਨਗੀਆਂ, ਸਾਡਾ ਆਪਦੇ ਬੱਚੇ ਨੂੰ ਬਾਹਰ ਕੱਢਣਗੀਆਂ। ਅਸੀਂ ਇਹੀ ਉਮੀਦ ਲੈ ਕੇ ਅਸੀਂ ਪੈਸੇ ਲਗਾਏ ਸੀਗੇ ਜੀ ਵੀ ਚਲੋ ਸਾਡੇ ਵੀ ਦਿਨ ਚੰਗੇ ਲੱਗਣਗੇ, ਕੁਛ ਇਹਨਾਂ ਦੇ ਵੀ ਦਿਨ ਚੰਗੇ ਆ ਗਏ, ਵੀ ਚਲੋ ਵੀ ਬੇਟੀ ਦਾ ਬਣ ਗਿਆ, ਆਈਲੈਟਸ ਕਰ ਲਈ ਉਹਨੇ, ਵੀ ਚਲੋ ਮੰਮੀ ਨੇ ਆਪਦੇ ਪਤਾ ਨਹੀਂ ਇਹਨੇ ਵੀ ਕਿਵੇਂ ਪਾਲੇ ਹੋਣਗੇ, ਚਲੋ ਆਪਾਂ ਇਹ ਨਹੀਂ ਕਹਿ ਸਕਦੇ। ਚਲੋ ਉਹਨਾਂ ਨੂੰ ਜਾਣੀ ਸਾਡੇ ਬਾਰੇ ਉਹਦੀ ਮੰਮੀ ਨੇ ਬਿਲਕੁਲ ਹੀ ਉਹਨੂੰ ਸੋਚਣੀ ਦਿੱਤਾ ਹੀ ਨਹੀਂ ਹੈਗਾ ਵੀ ਮੈਂ ਇਹਨਾਂ ਦਾ ਕਰਾਂ ਕੁਛ ਜਾਂ ਇਹਨਾਂ ਦਾ ਬਣਾਵਾਂ ਮੈਂ। ਤੇ ਬਸ ਜਦ ਤੋਂ ਫੀਸਾਂ ਪੂਰੀਆਂ ਹੋ ਗਈਆਂ, ਜਦ ਤੋਂ ਬਾਅਦ ਉਹਨਾਂ ਨੇ ਫੋਨ ਕਰਨਾ, ਜੇ ਕਰਦੇ ਵੀ ਸੀ ਫੋਨ ਕੱਟ ਦਿੰਦੇ ਸੀ ਉਹ।
ਅੱਛਾ, ਤੁਸੀਂ ਉਹ ਵੈਸੇ ਹੀ ਗੱਲ ਕਰਨ ਦੀ ਕਦੇ ਕੋਸ਼ਿਸ਼ ਕੀਤੀ ਸੀ ਕਿਸੇ ਨੂੰ ਵਿੱਚ ਵਿਚੋਲਾ ਜਿਵੇਂ ਪਾਇਆ ਜਾਂਦਾ ਆ ਵੀ ਸਾਡੀ ਸੁਲ੍ਹਾ ਕਰਵਾਈ ਜਾਵੇ ਜਾਂ ਫਿਰ ਗੱਲ ਕਰਵਾਈ ਜਾਵੇ ਵੀ ਅਸਲ 'ਚ ਮਾਜਰਾ ਕੀ ਆ ਵਿੱਚ, ਵੀ ਇੱਦਾਂ ਕਿਉਂ ਕੀਤਾ ਜਾ ਰਿਹਾ, ਕਦੇ ਗੱਲ ਕੀਤੀ ਪਰਿਵਾਰ ਦੇ ਨਾਲ?
ਉਹਦੇ ਨਾਲ ਫੋਨ ਤੇ ਜੇ ਹੁਣ ਉਹ ਬਹਿ ਕੇ ਕੋਈ ਗੱਲ ਕਰਦੇ ਫਿਰ ਹੀ ਗੱਲ ਹੋਣੀ ਸੀਗੀ। ਬਾਕੀ ਜਦੋਂ ਬਾਹਰ ਮੰਮਾ ਹੀ ਬਾਹਰ ਚਲੀ ਗਈ, ਦੁਨੀਆ ਕਿ ਬਾਹਰ ਬਾਹਰ ਚਲੀ ਗਈ, ਬਾਹਰ ਫੋਨ ਤੇ ਤਾਂ ਅਸੀਂ ਵੀ 5-7 ਮਿੰਟ ਗੱਲ ਹੁੰਦੀ ਸੀਗੀ, ਜਦ ਕੱਟ ਦਿੰਦੀਆਂ ਸੀ ਉਹ ਵੀ ਮੈਨੂੰ ਕੰਮ ਆਇਆ ਜੀ, ਮੈਂ ਤਾਂ ਕਰ ਨਹੀਂ ਸਕਦੀ ਗੱਲ ਛੱਡਣਾ। ਤੇ ਇੱਦਾਂ ਕੋਈ ਬਹਾਨਾ ਲਾ ਕੇ ਮੰਨ ਲਓ ਕੋਈ ਵੀ ਜਾਣੀ ਉਂਗਲੀਆਂ ਖੁੱਲ੍ਹ ਕੇ ਗੱਲ ਕਰਨੀ, ਫਿਰ ਉਹਨੇ ਸਾਡੇ ਬਿਲਕੁਲ ਹੀ ਕੋਸ਼ਿਸ਼ ਹੀ ਨਹੀਂ ਕੀਤੀ ਉਹਨਾਂ ਨੇ।
ਅੱਛਾ, ਇਹ ਕੈਨੇਡਾ ਗਏ ਸੀਗੇ?
ਹਾਂ, ਇਹ ਕੈਨੇਡਾ ਗਏ ਸੀ।
ਤੇ ਕੈਨੇਡਾ ਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀਗਾ ਵੀ ਉੱਥੇ ਕੋਈ ਹੋਰ ਵੀ ਤੁਹਾਡਾ ਪਰਿਵਾਰ ਦਾ ਮੈਂਬਰ ਉੱਥੇ ਪਹੁੰਚਿਆ ਸੀਗਾ ਨਾ, ਵੀ ਉਹ ਵੀ ਉਹਦੇ ਨਾਲ ਰਹਿਣ ਲੱਗੇ ਸੀਗੇ?
ਹਾਂਜੀ, ਸਾਡੀ ਭਾਣਜੀ ਸੀਗੀ ਜੀ ਐਨ ਉਦੋਂ, ਉਹ ਉਹਨਾਂ ਦੇ ਰਹਿੰਦੇ। ਪਹਿਲਾਂ ਉਹਨਾਂ ਨੇ ਇਹਨਾਂ ਨੂੰ ਰੱਖਿਆ, ਉਹਨਾਂ ਨੇ ਆਪਦੇ ਕੋਲ ਵੀ ਰੱਖਿਆ ਵੀ ਚਲੋ ਰੋਟੀ ਪਾਣੀ ਆਪਣੇ ਘਰ ਆਏ ਪਿਆ ਕਰ, ਤੈਨੂੰ ਕਿਰਾਏ 'ਤੇ ਕਮਰੇ ਲੈਣ ਦੀ ਜ਼ਰੂਰਤ ਨਹੀਂ ਪਊਗੀ, ਵੀ ਸਾਰਾ ਕੁਛ ਉਹਨਾਂ ਨੇ ਜਾਣੀ। ਜਦੋਂ ਬਾਅਦ ਇਹਦੀ ਭੈਣ ਦਾ ਬਣ ਗਿਆ, ਫਿਰ ਉਹਨੇ ਕਿਹਾ ਵੀ ਦੋਨੇ ਭੈਣਾਂ ਤੁਸੀਂ ਕੋਈ ਕਿਰਾਏ 'ਤੇ ਬੇਸਮੈਂਟ 'ਤੇ ਕੋਈ ਲੈ ਲਓ, ਉੱਥੇ ਰਹਿਣ ਲੱਗ ਜਾਓ। ਪਹਿਲਾਂ ਉਹਨਾਂ ਦੇ ਕੋਲ ਹੀ ਰਹਿੰਦੀਆਂ ਸੀ, ਇਹ ਰਹਿੰਦੀ ਸੀ ਇਕੱਲੀ ਤਾਂ। ਚਲੋ ਵਧੀਆ ਸਾਡੇ ਨਾਲ ਗੱਲਾਂ ਬਾਤਾਂ ਕਰਦੀ ਸੀ ਪਹਿਲਾਂ। ਜਦ ਤੋਂ ਜਾਣੀ ਇਹਦੀ ਮੰਮਾ ਦਾ ਹੋ ਗਿਆ ਨਾ, ਜਦ ਤੋਂ ਬਾਅਦ ਤਾਂ ਇਹ ਬਿਲਕੁਲ ਹੀ ਦਿਨੋਂ ਦਿਨ ਰੰਗ ਬਦਲਦੀ ਚਲੀ ਗਈ।
ਜਿਵੇਂ ਕਿ ਕਹਿੰਦੇ ਆ ਵੀ ਏਅਰਪੋਰਟ ਤੇ ਪਹੁੰਚਦੇ ਆ ਸਾਰ ਨਾ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਹਿਰਾਸਤ 'ਚ ਲੈ ਲਿਆ ਸੀਗਾ ਨਾ ਪੁਲਿਸ ਨੇ, ਤਾਂ ਉਸ ਵੇਲੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਚੀਜ਼ ਬਾਰੇ?
ਨਹੀਂ ਸਾਨੂੰ ਜੀ ਵੈਸੇ ਉਹਨਾਂ ਨੂੰ ਦਿੱਤਾ, ਸਾਡੀ ਦਿੱਤੀ ਸੀ LOC ਕਟਵਾ ਕੇ, ਏਅਰਪੋਰਟ 'ਤੇ ਸਾਡੇ ਪਹੁੰਚ ਦੀ ਕਰੀ ਹੋਈ ਸੀ ਵੀ ਜਦੋਂ ਵੀ ਆ ਕੇ ਉਤਰੂਗੀ ਨਾ, ਉਹ ਤੁਰੰਤ ਉਦੋਂ ਹੀ ਗ੍ਰਿਫਤਾਰ ਕੀਤੀ ਜਾਊਗੀ ਉੱਥੇ। ਤੇ ਉਦੋਂ ਉਹਨਾਂ ਨੇ ਜਦੋਂ ਮਤਲਬ ਇਮੀਗ੍ਰੇਸ਼ਨ ਵਾਲਿਆਂ ਨੇ ਉਹ ਇੰਟਰ ਹੋਈ, ਉਹ ਮੋਹਰ ਲਵਾਉਣ ਤਾਂ ਉਮੀਦ ਹੀ ਆਈ ਸੀ ਕੋਈ, ਅਸੀਂ ਕੋਲੇ ਤਾਂ ਇਹ ਨਹੀਂ ਸੀ। ਤੇ ਜਦ ਹੀ ਉਹਨਾਂ ਨੇ ਜੀ ਇੱਥੇ ਬੜੇ ਜਗਰਾਵਾਂ ਪੁਲਿਸ ਨੂੰ ਫੋਨ ਕੀਤਾ, ਉਹਨਾਂ ਨੇ ਰਾਏਕੋਟ ਵਾਲਿਆਂ ਨੂੰ, ਚੱਲ ਸਾਨੂੰ ਪਤਾ ਲੱਗਿਆ, ਉਹ ਕਹਿੰਦੇ ਜਦੀ ਲੈ ਕੇ ਆਉਣੇ ਗ੍ਰਿਫਤਾਰ ਕਰਕੇ, ਵੀ ਉਹ ਤਾਂ ਉੱਥੇ ਬਿਠਾ ਲਈ ਉਹਨੇ ਇਮੀਗ੍ਰੇਸ਼ਨ ਵਾਲਿਆਂ ਨੇ। ਕੋਈ ਜਿਹੜਾ ਲੁੱਕ ਆਫ ਨੋਟਿਸ ਕਹਿੰਦੇ ਨੇ, ਉਹ ਜਾਰੀ ਸਾਡਾ ਕੀਤਾ ਹੋਇਆ ਸੀ ਉਹ। ਤੇ ਉਹ ਨਾ ਕੀਤਾ ਸ਼ਾਇਦ ਉੱਥੋਂ ਏਅਰਪੋਰਟ ਤੋਂ ਨਿਕਲੇ ਆਉਂਦੀ, ਫੇਰ ਪਤਾ ਨਹੀਂ ਕਿੱਥੇ ਹੋਣਾ ਸੀ, ਕਿੰਨਾ ਕਿਰਾਏ ਤੇ ਰਹਿਣਾ ਸੀ, ਫਿਰ ਜਾਣੀ ਨਾ ਕੀ ਪਤਾ ਫੜੀ ਜਾਂਦੀ ਹੈ ਜੀ ਏਡੀ ਛੇਤੀ।
ਤੁਸੀਂ ਉੱਥੇ ਏਅਰਪੋਰਟ ਗਏ ਸੀਗੇ?
ਨਹੀਂ, ਏਅਰਪੋਰਟ ਨਹੀਂ, ਅਸੀਂ ਨਹੀਂ ਗਏ, ਮੁੰਡਾ ਗਿਆ ਸੀਗਾ, ਨਾਲੇ ਮੁਲਾਜ਼ਮ ਲੈ ਕੇ ਗਏ ਸੀ। ਤੇ ਉਹ ਕਹਿੰਦੇ ਸ਼ਨਾਖਤ ਵਾਸਤੇ, ਉਹ ਕਹਿੰਦੇ ਵੀ ਜਿਵੇਂ ਇਹੀ ਵੀ ਲੜਕੀ ਹੈ ਨਾ।
ਅੱਛਾ, ਵਤੀਰਾ ਵੀ ਇਹੀ ਆ, ਹਾਂ।
ਹਾਂਜੀ।
ਅੱਛਾ, ਵਤੀਰਾ ਕਿਸ ਤਰੀਕੇ ਨਾਲ ਰਿਹਾ? ਜਿਵੇਂ ਕਹਿੰਦੇ ਆ ਨਾ ਪ੍ਰਸ਼ਾਸਨ ਹਮੇਸ਼ਾ ਨਾਲ ਸਾਥ ਦਿੰਦਾ ਆ ਨਾ, ਵੀ ਤੁਹਾਡਾ ਨਾਲ ਸਾਥ ਰਹਿੰਦਾ ਹਮੇਸ਼ਾ, ਵੀ ਹਾਂ ਤੁਹਾਡੇ ਨਾਲ ਕਿਸੇ ਨਾਲ ਅਨਿਆਏ ਨਾ ਹੋ ਜਾਵੇ ਨਾ, ਨਿਆਂ ਦੇ ਲਈ ਹਮੇਸ਼ਾ ਰਹਿੰਦਾ ਆ, ਤਾਂ ਉਹ ਕਿਸ ਤਰੀਕੇ ਦਾ ਬਿਹੇਵੀਅਰ ਸੀਗਾ ਪ੍ਰਸ਼ਾਸਨ ਦਾ ਤੁਹਾਡੇ ਨਾਲ?
ਪ੍ਰਸ਼ਾਸਨ ਦਾ ਜੀ ਵਤੀਰਾ ਬਣੀ ਬਹੁਤ ਵਧੀਆ ਰਿਹਾ ਜੀ। ਤੇ ਹੁਣ ਮੁੰਡੇ ਦੇ ਨਾਲ ਮੁੰਡਾ ਨਾਲ ਗਿਆ ਸੀਗਾ, ਮੁਲਾਜ਼ਮ ਗਏ ਸੀ, ਲੇਡੀਜ਼ ਮੁਲਾਜ਼ਮ ਗਏ ਸੀ। ਚਲੋ ਗ੍ਰਿਫਤਾਰ ਕਰਕੇ ਲੈ ਆਏ, ਪੂਰੇ ਵਧੀਆ ਗੱਲਾਂ ਬਾਤਾਂ ਕਰਕੇ ਹੁਣ ਤੱਕ ਸਾਡਾ ਪੂਰਾ ਸਾਥ ਦਿੱਤਾ ਉਹਨੇ ਪ੍ਰਸ਼ਾਸਨ ਨੇ ਜੀ।
ਤੇ ਖਰਚੇ ਦੀ ਗੱਲ ਕਰਦੇ, ਖਰਚਾ ਕਿੰਨਾ ਕੁ ਹੁਣ ਤੱਕ ਲੱਗ ਗਿਆ ਹੋਣਾ ਤੁਹਾਡਾ?
ਜਦ ਤੱਕ
ਜਿਵੇਂ
ਤਕਰੀਬਨ 28 ਲੱਖ ਰੁਪਈਆ ਸੀ, ਜਾਣੀ ਕੁੱਲ ਖਰਚਾ ਟੋਟਲ ਸਾਰਾ ਖਰਚਾ 28 ਲੱਖ ਰੁਪਈਆ ਆ ਗਿਆ ਸੀ ਇਹਦੀ ਪੜ੍ਹਾਈ 'ਤੇ ਜੀ। ਨਾਲ ਭੇਜਣ 'ਤੇ ਜਿਵੇਂ ਮੰਨ ਲਓ ਲੈਪਟਾਪ ਲੈ ਕੇ ਦਿੱਤਾ, ਕੰਪਿਊਟਰ ਲੈ ਕੇ ਦਿੱਤਾ, ਇਸ ਜਿਹੀਆਂ ਗੱਲਾਂ ਚੀਜ਼ਾਂ ਤੋਂ ਲੈ ਕੇ ਭੇਜ ਕੇ ਇੱਥੋਂ ਲੈ ਕੇ ਦੇ ਕੇ ਭੇਜੀ ਸੀ ਨਾਲ ਜੀ।
ਤੇ ਇਹ 28 ਲੱਖ ਫਿਰ ਲਿਆਂਦਾ ਕਿੱਥੋਂ ਸੀ ਫਿਰ ਇਹ?
ਅਸੀਂ ਜ਼ਮੀਨ ਵੇਚੀ ਸੀਗੀ, ਸਾਡੇ ਕੋਲ ਰਜਿਸਟਰੀਆਂ ਪਈਆਂ ਨੇ, ਜਿਹਨੇ ਇਹਨਾਂ ਕੋਲੋਂ ਮੁੰਡਿਆਂ ਨੂੰ ਜ਼ਮੀਨ ਵੇਚੀ ਹੈ, ਉਹਨਾਂ ਦੇ ਬਿਆਨ ਵੀ ਦਰਜ ਕਰਵਾ ਦੇਵਾਂਗੇ ਕੱਲ੍ਹ ਨੂੰ ਕੋਰਟ ਵਿੱਚ ਜ਼ਰੂਰਤ ਪਈ ਤਾਂ। ਉਹ ਕਾਗਜ਼ ਵੀ ਦਿਖਾਵਾਂਗੇ ਵੀ ਆਹ ਦੇਖੋ ਇੰਨੀ ਜ਼ਮੀਨ ਇਹਨਾਂ ਨੂੰ ਵੇਚੀ ਹੈ, ਇੰਨੀ ਇਹਨਾਂ ਨੂੰ ਵੇਚੀ ਆ।
ਕਿੰਨੇ ਕਿੰਨੇ ਕਿੱਲੇ ਸੀ ਤੁਹਾਡੇ ਕੋਲ?
ਸਾਡੇ ਕੋਲ 2.5 ਕਿੱਲੇ ਸੀ।
ਤੇ ਹੁਣ 2.5 ਕਿੱਲੇ ਵੇਚ ਤੇ ਹੁਣ ਕੁਛ ਨਹੀਂ ਹੈਗਾ ਕੋਲ?
ਹੁਣ ਸਾਡੇ ਬਸ ਹਾਂ ਜੀ, ਵਿੱਘਾ ਡੇਢ ਵਿੱਘਾ ਹੀ ਰਹਿ ਗਈ ਹੈ, ਮਤਲਬ ਖਤਮ ਹੀ ਹੈ ਸਾਰੀ ਮੰਨ ਲਓ।
ਤੇ ਇਹ ਜਦੋਂ ਤੁਹਾਡੇ ਬੇਟੇ ਜਿਹੜੇ ਜੌਬ ਕਰਦੇ ਸੀ ਪਹਿਲਾਂ ਵਿਆਹ ਤੋਂ ਪਹਿਲਾਂ ਕਿ ਖੇਤੀ ਵੀ ਕਰਦੇ ਸੀ?
ਪਹਿਲਾਂ ਤਾਂ ਇਹ ਪੜ੍ਹਾਈ ਪੜੂਈ ਕਰਕੇ ਸਾਡੇ ਨਾਲ ਖੇਤੀ ਵਿੱਚ ਹੀ ਹੱਥ ਸਾਥ ਵਟਾਉਂਦਾ ਸੀ। ਇਹ ਤਾਂ ਫਿਰ ਆਪਣੇ ਜਦ ਮੈਰਿਜ ਤੋਂ ਬਾਅਦ ਫਿਰ ਜੋਬ ਨੇ ਸ਼ੁਰੂ ਕੀਤੀ ਹੈ, ਜਦੋਂ ਸਾਨੂੰ ਗੁਜ਼ਾਰੇ ਦਾ ਔਖਾ ਹੋ ਗਿਆ, ਜਦੋਂ ਆਪਣੀ ਜ਼ਮੀਨ ਤਾਂ ਵਿਕ ਚੁੱਕੀ ਸੀ, ਜਦੋਂ ਗੁਜ਼ਾਰੇ ਦਾ ਔਖਾ ਹੋ ਗਿਆ ਸਾਨੂੰ, ਫਿਰ ਇਹਨੇ ਜਦ ਜੋਬ ਸ਼ੁਰੂ ਕਰਨੀ ਸ਼ੁਰੂ ਕਰ ਦਿੱਤੀ ਇਸ ਫੈਕਟਰੀ ਵਿੱਚ।
ਅੱਛਾ, ਹੁਣ ਜਿਵੇਂ ਕੇਸ ਦਰਜ ਦੀ ਗੱਲ ਕਰਦੇ ਹਾਂ, ਕੇਸ ਦਰਜ ਹੋਇਆ ਨਾ, ਉਸ ਤੋਂ ਬਾਅਦ ਗ੍ਰਿਫਤਾਰੀਆਂ ਹੋ ਗਈਆਂ, ਤੇ ਜਿਵੇਂ ਪ੍ਰਸ਼ਾਸਨ ਤੋਂ ਇੱਕ ਉਮੀਦ ਹੁੰਦੀ ਹੈ ਕਿ ਸਾਨੂੰ ਮਾਣਯੋਗ ਅਦਾਲਤ ਤੋਂ ਬਹੁਤ ਹੁੰਦੀ ਹੈ ਵੀ ਸਾਡੇ ਜਿਹੜੀ ਮਾਣਯੋਗ ਅਦਾਲਤ ਹੈ ਸਾਨੂੰ ਇਨਸਾਫ ਦੇਊਗੀ ਨਾ, ਤਾਂ ਉਮੀਦ ਕੀ ਜਤਾਈ ਜਾਂਦੀ ਹੈ ਵੀ ਇਹ ਕੇਸ ਨੂੰ ਲੈ ਕੇ?
ਉਮੀਦ ਤਾਂ ਅਸੀਂ ਇਹੀ ਜਤਾਉਂਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਕੋਈ ਅਸੀਂ ਖਰਚਾ ਵੀ ਕਰ ਬੈਠੇ ਤਾਂ ਬੱਚਾ ਵੀ ਬਾਹਰ ਨਹੀਂ ਗਿਆ, ਠੀਕ ਹੈ ਜੀ, ਵੀ ਸਾਨੂੰ ਜੋ ਵੀ ਜਾਣੀ ਅਦਾਲਤ ਇਨਸਾਫ ਦਿਵਾਊਗੀ ਅਸੀਂ ਉਹ ਮਨਜ਼ੂਰ ਕਰ ਲਾਂਗੇ।